ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਲਾਠੀ ਡੇਅਰੀ ਫਾਰਮ ਤੇ ਆਏ ਆ ਦੋਸਤੋ, ਵੀਰ ਮਨਦੀਪ ਤੇ ਵੀਰ ਗੁਰਪ੍ਰੀਤ ਸਿੰਘ ਗੋਪੀ ਹੁਣਾਂ ਦੇ ਕੋਲ। ਰੂਟੀਨ ਦੇ ਵਿੱਚ ਦੋਸਤੋ ਪਸ਼ੂ ਆਉਂਦੇ ਆ, ਕੋਈ 2, 3, 4 ਨਗ ਜਿਹੜੇ ਆ ਆਏ ਗਏ ਰਹਿੰਦੇ ਆ। ਸੋ ਅੱਜ ਇਸ ਵੀਡੀਓ ਦੇ ਵਿੱਚ ਜਿਹੜੇ ਆਪਾਂ ਤੁਹਾਨੂੰ ਐਨੀਮਲ ਦਿਖਾਉਣੇ ਆ, ਟੋਟਲ 2 ਨਗ ਹੋਣਗੇ। ਸੋ ਦੋ ਨਗਾਂ ਦੀ ਆਪਾਂ ਡਿਟੇਲ ਲੈ ਲਾਂਗੇ, ਠੀਕ ਆ ਜੀ। ਦੋਵੇਂ ਬਿਲਕੁਲ ਸੱਜਰ ਤਾਜ਼ੀਆਂ ਵਹਿੜਾਂ ਸੂਈਆਂ ਨੇ, ਨਾਲ ਪ੍ਰੋਪਰ ਬੱਚੇ ਦਿਖਾਵਾਂਗੇ, ਠੀਕ ਆ ਜੀ। ਸੋ ਵੀਡੀਓ ਦੇ ਵਿੱਚ ਹੀ ਤੁਸੀਂ ਚਵਾਈ ਦੇਖ ਲਵੋਗੇ। ਇਸ ਵਕਤ ਤਕਰੀਬਨ ਕੋਈ ਚੰਗੇ ਦੁੱਧ ਤੇ ਵਹਿੜਾਂ ਚੱਲਣ ਡਈਆਂ ਨੇ। ਤਰੀਕ ਅੱਜ ਤੁਸੀਂ ਨੋਟ ਕਰ ਲਓ 22 ਮਾਰਚ ਤੇ ਸਮਾਂ ਕੋਈ ਦੁਪਹਿਰ ਦੇ 2:30 3 ਵਜੇ ਦਾ। ਬਾਕੀ ਕੋਈ ਵੀ ਸੱਜਣ ਵੀਰ ਆਪਣਾ ਇੱਥੇ ਆ ਰਿਹਾ, ਠੀਕ ਆ ਜੀ, ਆਪਣੀ 2 ਟਾਈਮ 3 ਟਾਈਮ ਚੋ ਕੇ ਤਸੱਲੀ ਜ਼ਰੂਰ ਯਕੀਨੀ ਬਣਾ ਲਿਓ, ਠੀਕ ਆ ਜੀ। ਹੱਕ ਬਣਦਾ, ਕਿਸੇ ਭਰਾ ਨੇ ਪੈਸੇ ਖਰਚ ਕਰਨੇ ਆ, ਆਪਣੀ ਬਿਲਕੁਲ ਚੌਂ ਕੰਨੀਆਂ ਤੋਂ ਚੌਂ ਨੁੱਕਰਾਂ ਤੋਂ ਆਉਂਦੇ ਆ ਵੀ ਜਿਵੇਂ ਤਸੱਲੀ ਜ਼ਰੂਰ ਕਰ ਲਈ ਜਾਵੇ, ਠੀਕ ਆ ਜੀ, ਕਿਉਂਕਿ ਅੱਗੋਂ ਵਪਾਰੀ ਭਰਾ ਆਪਣੀ ਤਸੱਲੀ ਕਰਕੇ ਲੈ ਕੇ ਮਾਲ ਲੈ ਕੇ ਆਉਂਦੇ ਆ। ਸੋ ਮਾਲ ਇਸੇ ਤਰ੍ਹਾਂ ਹੀ ਆਉਂਦਾ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਗੋਪੀ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਵੀਰੇ।
ਹੋਰ ਮਹਾਰਾਜ ਠੀਕ ਠਾਕ?
ਸਾਰੇ ਰਾਜ ਸੰਧੂ ਚੈਨਲ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਮਨਦੀਪ ਭਾਈ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਰਾਜ ਵੀਰੇ।
ਸਤਿ ਸ੍ਰੀ ਅਕਾਲ ਜੀ। ਅੱਛਾ ਗੋਪੀ ਵੀਰ, ਅੱਜ ਆਪਣੇ ਕੋਲ 2 ਵਹਿੜਾਂ ਵਿਕਾਊ ਆ।
ਹਾਂਜੀ।
ਤੇ ਦੋਵੇਂ ਤਾਜ਼ੀਆਂ ਸੱਜਰ ਹੀ ਸੂਈਆਂ ਨੇ।
ਬਿਲਕੁਲ ਤਾਜ਼ੀਆਂ।
ਆ ਠੀਕ ਆ ਜੀ। ਮੈਨੂੰ ਲੱਗਦਾ ਵੀ ਤਕਰੀਬਨ ਇੱਕ ਤਾਂ ਦੁੱਧ ਤੇ ਚੱਲਣ ਡਈ ਹੈ ਨਾ।
ਹਾਂ, ਇੱਕ ਨੂੰ ਤਾਂ ਅੱਜ ਪੰਜਵਾਂ ਦਿਨ ਆ।
ਠੀਕ ਆ।
ਹਾਂ,
ਤੇ ਦੋਵੇਂ ਕਿੰਨੇ, ਇੱਕ ਨੂੰ ਪੰਜਵਾਂ ਦਿਨ ਤੇ ਇੱਕ ਆ ਜਿਹੜੇ ਆ 2 ਕੁ ਦਿਨਾਂ ਦੇ ਨੇ, ਇਹ ਬੋਲੇ ਚ ਹੀ ਆ ਨਾ।
ਇਹਨੂੰ ਦੂਜਾ ਦਿਨ ਅਜੇ। ਹਾਂ, 2 ਕੁ ਦਿਨਾਂ ਦੇ ਬੌਲੇ ਜੀ।
ਠੀਕ ਆ। ਸੋ ਦੋਸਤੋ ਸ਼ੁਰੂਆਤ ਕਰਾਂਗੇ ਇੱਕ ਪਹਿਲੇ ਨੰਬਰ ਤੋਂ, ਜਿਹੜੀ ਤੁਸੀਂ ਵੇਖੋਗੇ ਡੱਬੀ ਵਹਿੜ ਆ, ਵੱਡੀ ਕੱਦ ਕਾਠੀ ਦੀ ਆ, ਵਾਈਟ ਤਾਂ ਬਿਲਕੁਲ ਬਲੈਕ ਡੱਬ ਆ।
ਛਿੱਗੀ ਮੂੰਹੋਂ,
ਹਾਂਜੀ ਗੋਪੀ ਵੀਰੇ, 6 ਦੰਦ ਆ, ਕੰਨੀਆਂ ਖੜੀਆਂ ਖੜੀਆਂ ਕੰਨੀਆਂ, ਠੀਕ ਆ।
ਮੂੰਹੋਂ ਛਿੱਗੀ। ਹਾਂਜੀ, ਖੜੀਆਂ।
ਤੇ ਅੱਜ 2 ਦਿਨ ਹੋ ਗਏ ਗੋਪੀ ਵੀਰੇ, ਬੌਲਾ ਕਿੰਨਾ ਕੁ ਚੋਇਆ ਦੇ ਥੱਲੇ?
ਮੈਂ ਤਾਂ ਦੋ ਚਵਾਈਆਂ ਕੀਤੀਆਂ ਤੇ ਕੋਈ 22-23 22-23 ਲੀਟਰ ਦੀ ਸ਼ੁਰੂਆਤ ਆ।
22-23 ਲੀਟਰ ਹਨਾ ਮੌਕੇ ਤੇ ਹੈ।
ਹਾਂ, ਮੌਕੇ ਤੇ ਅੱਛਾ ਮਗਰ
ਵੱਛਾ ਮਗਰ, ਲਓ ਜੀ ਮਗਰ ਵੱਛਾ ਮੇਲ ਕਾਫ ਆ, ਠੀਕ ਆ।
ਚੋਬਰ ਤਗੜਾ ਹੀ ਆ।
ਸੋ ਪਲਿਆ ਪਲੀਤਾ ਇਧਰ ਬੱਚਾ ਤੁਹਾਨੂੰ ਦਿਖਾ ਦਿੰਦੇ ਆ, ਬਹੁਤ ਪਲਿਆ ਪਲੀਤਾ ਬੱਚਾ ਆ। ਡੱਬਾ ਬੱਚਾ ਇਹਦਾ ਹੀ ਆ ਕਿ ਆ?
ਇਹ ਆਹ ਉਰਲਾ ਪਹਿਲਾ।
ਠੀਕ ਆ, ਆ ਕਾਫੀ ਕਲਰ ਦੇ ਵਿੱਚ ਆ, ਠੀਕ ਆ ਜੀ।
ਹਾਂਜੀ,
ਸੋ ਆਹ ਬੱਚਾ ਇਸੇ ਵੈੜ ਦਾ। ਸੋ 22 ਲੀਟਰ ਜਾਂ 22 ਤੋਂ ਪਲੱਸ ਇਹਦੇ ਥੱਲੇ ਹੁਣ ਬੌਲਾ ਮੌਜੂਦ। ਇਹ ਕੱਲ ਦੀ ਦੋਸਤੋ ਸੂਈ, ਅੱਜ ਦੂਜਾ ਦਿਨ ਆ, ਕੋਈ 2 3 2 ਡੰਗ ਦੀਆਂ ਜਿਹੜੀਆਂ ਚਵਾਈਆਂ ਹੋਈਆਂ ਨੇ ਇਸ ਵੈੜ ਦੀਆਂ। ਤਕਰੀਬਨ ਦੂਜਾ ਸੂਆ, ਮੂੰਹੋਂ ਦੰਦੀ ਛਿੱਗੀ। ਖੋਲ ਕੇ ਤੋੜ ਕੇ ਤੁਹਾਨੂੰ ਦਿਖਾਉਣੇ ਆ ਤਸੱਲੀ ਦੇ ਨਾਲ। ਕੋਈ ਵੀ ਸੱਜਣ ਵੀਰ ਆਪਣਾ ਸੌਦਾ ਕਰੂਗਾ, ਇੱਕ ਆਈਡੀਆ ਤੁਸੀਂ ਲਾ ਲਿਓ ਵੀ ਕੱਦ ਕਾਠ ਪੂਰਾ ਵੱਡਾ। ਸੋ ਜਿਹੜੇ ਪਸ਼ੂ ਦਾ ਦੋਸਤੋ ਆਪਾਂ ਕੱਦ ਕਾਠ ਤੁਹਾਨੂੰ ਵਿੱਚੇ ਨੋਟ ਕਰਾ ਦਈਦਾ ਵੀ ਵੱਡਾ ਤੇ ਵੱਡਾ, ਮੀਡੀਅਮ ਆ ਤਾਂ ਮੀਡੀਅਮ, ਠੀਕ ਆ। ਆਹ ਦੇਖੋ, ਸੋ ਲੰਬਾਈ ਲੰਬੂਈ ਚੰਗੀ ਆ ਵੈੜ ਦੀ। ਚਲੋ ਇੱਕ ਵਾਰੀ ਸੂ ਸੁਭਾਅ ਦੇ ਵਿੱਚ ਆ, ਠੀਕ ਆ ਜੀ। ਉਹ ਮੇਰੇ ਭਰਾ ਸਾਰੇ ਸਿਆਣੇ ਆ ਵੀ 2-4 ਦਿਨ ਦੇ ਵਿੱਚ ਪਸ਼ੂ ਜਦੋਂ ਸੂਇਆ ਹੁੰਦਾ, ਠੀਕ ਆ ਜੀ, ਸੂ ਸੁਭਾਅ ਦੇ ਵਿੱਚ ਥੋੜੀ ਪਸ਼ੂ ਤਹਿ ਤੂ ਜੀ ਲਾਈ ਹੁੰਦੀ ਆ, ਕਿਉਂਕਿ ਬੱਚਾ ਤੁਸੀਂ ਵੇਖਿਆ ਮਗਰ ਬੱਚਾ ਕਾਫੀ ਪਲਿਆ ਪਲੀਤਾ ਦਿੱਤਾ ਇਹਨੇ, ਠੀਕ ਆ ਜੀ। ਸੋ ਕੱਦ ਹਾਈਟ ਦੀ ਪੂਰੀ ਵੱਡੀ ਆ। ਸੋ ਆਹ ਫੇਸ ਕੁਆਲਿਟੀ, ਸੋ ਰੰਗ ਪ੍ਰਿੰਟ ਤੁਸੀਂ ਫੈਸ਼ਨ ਫੂਸ਼ਨ ਵੈੜ ਦਾ ਦੇਖ ਸਕਦੇ ਜੇ। ਤੇ 22 ਕਿਲੋ ਤੋਂ ਜਿਹੜੀ ਸ਼ੁਰੂਆਤ ਕੀਤੀ ਆ, ਮੁੱਠੀ ਥਣ ਆ। ਸੋ ਚੱਡੇ ਲੇਵੇ ਦੀ ਤੁਸੀਂ ਵੇਖ ਸਕਦੇ ਜੀ ਵੀ ਮਾਰਨਿੰਗ ਜਿਹੜੀ ਚਵਾਈ ਆ, ਉਹ ਵੀ ਟਾਈਮ ਪੁੱਛਾਂਗੇ ਆਪਾਂ। ਹੁਣ ਤਕਰੀਬਨ ਕੋਈ 3 ਕੁ ਵਜਣ ਡਏ ਆ, ਠੀਕ ਆ ਜੀ, ਦੁਪਹਿਰ ਦਾ ਸਮਾਂ। ਸੋ ਚਾਰ ਥਣ, ਪੰਜਵੀਂ ਕੋਈ ਫੋੜ ਛਾਂਗ ਨਹੀਂ ਤੁਹਾਨੂੰ ਨਾਲ ਦਿਖਾਈ ਦਊਗੀ। ਆਹ ਦੇਖੋ ਜੀ, ਠੀਕ ਹੈ ਜੀ। ਸੋ ਆਹ ਸਪੇਸ ਗੈਪ ਆਪਸੀ ਥਣਾਂ ਦਾ ਹੈ, ਧੀਰੀ ਧੂਰੀ ਆ ਪੂਰੀ ਠੰਡੀ, ਹਨਾ?
ਧੀਰੀ ਠੰਡੀ, ਛੱਟਾ ਭੂਰ ਹੋਵੇ ਵੈੜ ਫਰੀ ਦੇ ਦਾਂਗੇ।
ਆਹ ਲੈ ਵੀ ਬਸ ਗੱਲ ਹੀ ਨਿਬੜ ਗਈ ਕਿ ਲਓ ਵੀ, ਠੀਕ ਆ ਜੀ, ਠੀਕ ਆ,
ਹਾਂਜੀ, ਕਰਡੀ ਵੀ ਹੋਵੇ ਤਾਂ ਵੀ ਫਰੀ ਦੇ ਦਾਂਗੇ। ਹਾਂ, ਜੀ ਕਰਦਾ ਵੰਗਾ ਪਾ ਲਓ, ਜੀ ਕਰਦਾ ਇਸ ਤਰ੍ਹਾਂ ਪੈ ਜਾਓ। ਹਾਂ, ਉਂਗਲ ਉਂਗਲ ਜਿੱਡੀ ਮੋਟੀ ਧਾਰ ਆਊਗੀ,
ਠੀਕ ਆ ਵੀ ਚਵਾਈ ਚੰਗੀ ਆ,
2 ਮਿੰਟਾਂ 'ਚ ਬੈਠ ਥੱਲੇ ਚੋਗੇ ਫਰੀ।
ਠੀਕ ਆ ਵੀਰੇ।
ਹਾਂ
ਲਓ ਵੀ ਚਵਾਈ ਇੱਕ ਨੰਬਰ ਆ, ਕਿਸੇ ਰਕਮ ਦਾ ਭੂਰ ਛੱਟਾ ਥਾਣ ਬਾਅਦ ਘਾਟ ਦੂਜਾ ਤੀਜਾ ਵੀਰਾਂ ਦਾ ਵੀ ਕੋਈ ਨਜ਼ਰ ਨਹੀਂ ਆਇਆ। ਵੀ ਇੰਨੀ ਗਰੰਟੀ ਤਸੱਲੀ ਆ ਵੀ ਆਪਾਂ ਵੈੜ ਕਿਸੇ ਭਰਾ ਨੂੰ ਫ੍ਰੀ ਫੜਾ ਦਾਂਗੇ ਵੀ ਜੇਕਰ ਇਹੋ ਜਿਹੀ ਕੋਈ ਕੰਪਲੇਂਟ ਜਾਂ ਕੋਈ ਪ੍ਰੋਬਲਮ ਹੋਈ ਕਿਸੇ ਪਸ਼ੂ ਦੇ ਵਿੱਚ। ਸੋ ਚੰਗੀ ਵੈੜ ਆ ਗੋਪੀ ਵੀਰੇ, ਕੀ ਮੁੱਲ ਕੀ ਡਿਮਾਂਡ ਰਹੂਗੀ ਅੱਜ ਦੀ?
ਰਾਜਵੀਰ ਦੇ ਆਪਾਂ ਅੱਗੇ ਪਿਛਲੀ ਵੀਡੀਓ ਤੋਂ ਵੀ ਇਹ ਆਪਾਂ ਰੇਟ ਰੂਟ ਨਹੀਂ ਕਰਨਾ, ਆਪਾਂ ਜਿੱਥੇ ਹਾਂ ਜਾਂ ਨਾ ਕਰਨੀ ਉਹੀ ਆਪਾਂ ਦੱਸਣਾ ਵਾ, ਕਿਉਂਕਿ ਕਈ ਵੀਰ ਫਿਰ ਅੰਦਾਜ਼ਾ ਲਾਉਂਦੇ ਰਹਿੰਦੇ ਆ।
ਆਹ ਆਹ
ਤੇ ਪਿਛਲੀ ਵੀਡੀਓ ਤੋਂ ਆਪਾਂ ਇਹੋ ਕੀਤਾ ਵੀ ਇਹਦਾ ਰੇਟ ਕਰਾਉਣਾ ਤੇ ਭਾਵੇਂ ਇੱਕ 15 ਕਰਾ ਲਓ ਤੇ ਭਾਵੇਂ ਇੱਕ 10, ਇੱਕ 5 ਦੀ ਹਾਂ ਨਾ ਹੋਣੀ ਜੀ।
ਹਾਂਜੀ ਹਾਂਜੀ, 1.5 ਦੇ, ਠੀਕ ਆ,
ਹਾਂਜੀ, ਤੇ ਵੈੜ ਤੀਓਂ ਬਾਹਰ ਦੁੱਧ ਨਾਰਮਲ ਚਵਾ ਦੂਗੀ। ਅਜੇ ਸੂਸ ਵਾਹ ਚਾਹੀ ਆ, ਅਜੇ ਹਫਤੇ ਕੁ ਨੂੰ ਗੱਲਾਂ ਕਰਾਊਗੀ,
ਠੀਕ ਆ ਜੀ। ਆਹ ਬਿਲਕੁਲ ਬਿਲਕੁਲ, ਮੇਲੇ ਲਾਊਗੀ ਹਫ਼ਤੇ ਕੁ ਤੱਕ, ਹਨਾ।
ਮੇਲੇ ਲਾਊਗੀ ਪੂਰੇ।
ਚਲੋ ਸ਼ੁਰੂਆਤੀ ਹੁਣ ਇੱਕ ਦੋ ਚਵਾਈਆਂ ਦੇ ਵਿੱਚ ਆਪਾਂ ਕਹਿ ਦਈਏ ਵੀ ਅੱਜ 30-32 ਕਿਲੋ ਆ, ਪਰ ਵੈੜ ਦੁੱਧ ਇਹਨਾਂ ਚਵਾ ਸਕਦੀ ਆ, ਹਨਾ, ਜਿਵੇਂ ਕੱਦ ਕੂਠ ਆ, ਜਿਵੇਂ ਚੱਡੇ ਚੁੱਡੇ ਦੀ ਬਣਤਰ ਆ, ਨਸਲ ਬਰੀਡ ਆ।
ਹਾਂ, ਚਵਾ ਦੂਗੀ ਨਾਰਮਲ। ਹਾਂ,
ਤੇ ਅੱਜ 22 ਕਿਲੋ ਦੋਸਤੋ ਬੋਲੇ ਬੋਲਾ, ਉਹ ਮੇਰਾ ਭਰਾ ਜੇ 22 ਕਿਲੋ ਕਿਹਾ, ਜੇ ਤੁਹਾਨੂੰ 20 ਕਿਲੋ ਕਿਹਾ, ਉਹਦੀ ਤੁਸੀਂ ਇੱਥੇ ਆਣ ਕੇ ਚੋ ਕੇ ਤਸੱਲੀ ਕਰ ਲਿਓ। ਤੇ 1,05,000 ਦੀ ਇਹ ਤੁਹਾਨੂੰ ਵੈੜ ਮਿਲ ਜੂਗੀ, ਠੀਕ ਆ। ਸੋ ਵਧੀਆ, ਬਹੁਤ ਵਧੀਆ ਥਣ ਥੂਣ ਆ, ਥੋੜਾ ਜਿਹਾ ਇਹਨੂੰ ਆਪਾਂ ਹੱਥ ਹੁੱਥ ਹੋਰ ਲਾ ਕੇ ਵਿਖਾ ਦਿੰਦੇ ਆ, ਠੀਕ ਆ ਜੀ। ਆ
ਮੈਂ ਨਾ ਬਹੁਤ ਜ਼ਿਆਦਾ ਠੰਡੀ, ਕੋਈ ਚੱਕਰ ਹੀ ਨਹੀਂ, ਤੇ ਭਾਵੇਂ ਕੋਈ ਥੱਲੇ ਸੁੱਤਾ ਰਵੇ, ਇਹੋ ਜਿਹਾ ਕੋਈ ਸਿਸਟਮ ਨਹੀਂ ਹੈਗਾ।
ਹਾਂ,
ਲੱਤ ਦਾ ਤੈਨੂੰ ਪਤਾ ਨਹੀਂ ਨਾ ਵੀ ਲੱਤ ਮਾਰੀ ਦੀ ਹੈ।
ਆ ਦਿਓ ਜੀ, ਠੀਕ ਆ ਜੀ।
ਆਹ ਤੇ ਜੇ ਜਦੋਂ ਕਰਮਾਂ ਵਾਲੀ ਖਾਣ ਪੀਣ ਦਾ ਵੀ ਵੰਡ ਵੁੰਡ ਆ ਕਿਤੇ ਵੇਲਾਂ ਢਾਣਾ ਥੋੜਾ ਰਹਿਣੀਆਂ।
ਵੀ ਚਵਾਈਆਂ ਚਵੂਈਆਂ ਤਕਰੀਬਨ ਬੋਲੇ ਬੋਲੇ ਤੋਂ ਚੰਗੀ ਸਾਫ਼ ਹੋ ਗਈ ਤੇ ਬਣ ਜੂਗੀ ਥੱਲੇ ਪੂਰੀ।
ਹਾਂ, ਕੋਈ ਵੰਡ ਵੁੰਡ ਚੁੱਕਣ ਦਿਆ ਵੀ ਅਜੇ ਤਾਂ ਮੇਰੇ ਪੱਠਿਆਂ ਤੇ ਆ।
ਆਹ ਸਹੀ ਹੈ ਜੀ।
ਹਾਂ
ਲੈ ਵੀ ਗੋਪੀ ਵੀਰ ਅੱਗੇ ਆ ਜਾ। ਆ ਆਪਣੇ ਕੋਲ ਵੈੜ ਖੜੀ ਇੱਕ ਬਲੈਕ ਰੰਗ ਦੇ ਵਿੱਚ ਆ, ਠੀਕ ਆ ਜੀ।
ਹਾਂਜੀ,
ਇਹ ਵੱਛੀ ਵੀ ਚੰਗੀ ਦਿਖਾਈ ਦੇ ਰਹੀ ਆ, ਚੱਡੇ ਚੁੱਡੇ ਦੀ ਇਹ ਵੀ ਬੜੀ ਖਬਰਦਾਰ ਆ। ਕੀ ਇਹਦੀ ਡਿਟੇਲ ਆ ਵੀਰੇ?
ਚੋਣ ਇਹ ਵੀ ਇੱਕ ਨੰਬਰ ਆ, ਇਹਦੇ ਵੀ ਕੋਈ ਛਟਾ ਨਹੀਂ, ਕਪੂਰ ਨਹੀਂ।
ਹਾਂ ਠੀਕ ਆ। ਇਹਨੂੰ ਅੱਜ ਦਿਨ ਦੱਸਿਆ 5 ਕੀ ਹੋਏ ਆ?
ਇਹਨੂੰ ਅੱਜ ਪੰਜਵਾਂ ਦਿਨ ਆ, ਰੀਅਲ ਜਿਹੜਾ ਪੰਜਵਾਂ ਦਿਨ ਆ।
ਹਾਂ ਠੀਕ ਆ।
ਹਾਂ, ਇਹ ਚੋਬਰ ਆ ਗਿਆ, ਬਹੁਤ ਤਗੜਾ ਇਹ ਵੀ।
ਮਗਰ ਚੋਬਰ ਇਹੋ ਹੀ ਆ। ਆਹ ਦੇਖੋ ਜੀ,
ਖੁਰਾਕ ਖਾ ਗਿਆ ਇਹਦੀ ਰਾਜਵੀਰ।
ਇਹ ਦਰਮਿਆਨੀ ਜਿੱਡੀ ਕਾ ਆਪਾਂ ਵੱਛੀ ਨੀ ਪਹਿਲੇ ਸੂਏ ਦੀ ਓਡਾ ਗਿਆ।
ਬਿਲਕੁਲ। ਆ ਵਿੱਚ ਯਕੀਨ ਨਹੀਂ ਆਉਂਦਾ ਵੀ ਵਹਿੜਾਂ ਦੇ ਅੰਦਰੋਂ ਵੀ ਏਡੇ ਏਡੇ ਬੱਚੇ ਆਉਂਦੇ ਆ,
ਤੇ
ਆਹਾ,
ਤੇ ਬੜੇ ਪਲੇ ਪਲੀ ਤੇ ਚੰਗੇ ਚੰਗੇ ਸੀਮਨ ਭੈਣ ਭਰਾ ਸੱਜਣ ਵੀ ਰਖਾ ਦਿੰਦੇ ਆ।
ਨਹੀਂ, ਉਹਨੇ ਭਰਾਇਆ ਹੀ ਸੱਕੜੀ,
ਇੱਕ ਰੀ ਵਹਿੜਾ ਧੂਤੀਆਂ ਇਹ ਵੀ ਸੱਚ ਆਵੇ ਵੀ ਉਹਨਾਂ ਸੈਕਸਡ ਸੀਮਨ ਭਰਾਇਆ,
ਹਾਂ
ਉਹ ਮੁੜ ਕੇ ਗੁੱਸੇ ਨਹੀਂ ਉਹਨਾਂ ਵੜ ਵੀ।
ਹਾਂ
ਨਹੀਂ ਤਾਂ ਵਹਿੜ ਨਹੀਂ ਖਿੱਚਣੀ।
ਹਾਂ, ਤੇ ਉਹਦੇ ਵਿੱਚ ਵੀ ਚਲੋ ਕਈ ਕੰਪਨੀਆਂ ਜਿਵੇਂ ਡੈਨਮਾਰਕ ਦੂਜੇ ਤੀਜੇ ਦੇ ਵਿੱਚ ਕੋਈ ਕਮੀ ਪੇਸ਼ੀ ਹੈਗੀ ਆ ਵੀ ਮੇਲ ਆ ਜਾਂਦੇ ਆ ਸੈਕਸਡ ਦੇ ਵਿੱਚ ਵੀ, ਨਹੀਂ ਤਾਂ ਚਲੋ
ਆ ਜਾਂਦੇ ਆ।
ਹਾਂਜੀ,
ਹਾਂ,
ਵੱਛੀਆਂ ਜ਼ਿਆਦਾ ਹੀ ਹੁੰਦੀ ਆ ਪਹਿਲ। ਤੇ ਇਹ ਗੋਪੀ ਵੀਰੇ ਇਹਦੇ ਥੱਲੇ ਹੁਣ ਅੱਜ ਤੁਸੀਂ ਪੰਜਾਂ ਤੇ ਬੌਲੇ ਚ ਬਾਹਰ ਹੀ ਆ ਗਈ ਆ, ਦੁੱਧ ਕਿੰਨਾ ਕੁ ਬਣਨ ਲੱਗ ਪਿਆ?
ਬਾਹਰ ਆ ਗਈ ਤੇ ਇਹਦੇ ਕੋਈ ਨਾਰਮਲ ਜਿਹੀ 23 25 23 25 ਇੰਨਾ ਨਾਰਮਲ ਜਿਹੀ ਸ਼ੁਰੂਆਤ ਹੈ।
ਇਹ ਰਾਜਵੀਰ ਜੇ ਤਾਂ ਭੈਣ ਭਰਾ ਜਿਹਨੇ ਖਰੀਦਣੀ ਆ, ਜਦੋਂ ਤਿੰਨ ਟਾਈਮ ਚ ਹੋਵੇ ਫੇਰ ਉਹਨਾਂ ਦੀ ਮਰਜ਼ੀ ਦਾ
ਆ ਆ ਆ
ਫਿਰ ਉਹਨਾਂ ਦੀ ਫਿਰ ਹੁਣ ਹੀ 27 28 ਆ
ਆ, ਫਿਰ ਉਹਨਾਂ ਦੀ ਮਰਜ਼ੀ ਦਾ ਦਊ।
ਆ
ਦੁੱਧ। ਇਹ ਨਹੀਂ ਦੁੱਧ ਇਹਨੇ ਵੀ ਤੀਓਂ ਬਾਹਰ ਦੇਣਾ ਜੀ।
ਠੀਕ ਆ।
ਵੀ ਤੂੰ ਪੰਜਵੇਂ ਛੇਵੇਂ ਦਿਨ ਚ ਰਾਏ ਆਹ ਸੋਚ ਵੀ ਜਿਹੜਾ ਹੁਣ ਇਹ ਥੱਲੇ 24 25 24 25 ਨਾਰਮਲ ਸਟਾਰਟਿੰਗ ਹੀ ਇਹਦੀ
ਤੇ ਉਹ ਪੰਜਾਂ ਚੌਂ ਦਿਨਾਂ ਦੇ ਸਮਾਂ ਕਿਤੇ ਕਿੰਨਾ ਕੁ ਹੋ ਗਿਆ, ਮੈਲੇ ਤੋਂ ਚੱਲਣਾ ਗਾ ਇਹਨੇ ਪੀਕ 25-30 ਦਿਨਾਂ ਦਾ ਪੀਕ ਤੇ ਜਾਣਾ ਆਪਦੇ।
ਚੱਲਣਾ ਜੇ ਤਾਂ
ਵੀ ਅੱਜ 23 ਤੋਂ ਬਾਹਰ ਤੇ 25 ਦੇ ਵਿਚਕਾਰ, 23 ਤੋਂ ਬਾਹਰ ਤੇ 25 ਦੇ ਵਿਚਕਾਰ ਐ ਬਣ ਗਈ ਗੱਲ।
ਵਿਚਕਾਰ ਆ, ਖੁੱਲਾ ਡੁੱਲਾ ਜੇ ਵਿਚਕਾਰ। ਹਾਂ,
ਖੋਲੋ ਵੀਰ ਮਨਦੀਪ, ਸੂਬਿਆਂ ਦੇ ਵਿੱਚ ਇਹ ਵੀ ਦੂਜਾ ਹੀ ਆ।
ਦੂਜਾ ਦੂਜਾ
ਲਓ ਵੀ ਦੂਜਾ ਹੀ ਸੂਆ, ਬਾਕੀ ਥੱਲਿਓਂ ਇਹ ਵੀ ਕਰਮਾਂ ਵਾਲੀ ਪੰਡਾ ਪਾਈ ਫਿਰਦੀ ਆ। ਥਣ ਥੁਣ ਤੁਹਾਨੂੰ ਥੋੜਾ ਲਾਗਿਓ ਵਿਖਾਈਏ, ਆ ਵੇਖੋ ਜੀ।
ਜੇ ਮਸ਼ੀਨ ਤੇ ਕੋਈ ਤਿੰਨ ਟਾਈਮ ਕਰੂਗਾ ਤੇ ਦੁੱਧ 35 ਲੀਟਰ ਵੀ ਨਹੀਂ ਜੇ ਕਰਮ ਵਾਲੀ ਨੂੰ ਆਂਦਾ ਕੋਈ।
ਹਾਂ ਵੇਖੋ ਚੱਡੇ ਦੀ ਬਣਤਰ, ਫੱਟੇ ਲਾਈ ਫਿਰਦੀ ਕਰਮਾਂ ਵਾਲੀ, ਠੀਕ ਆ ਜੀ। ਸੋ
ਜਿਹਨੂੰ ਆਖ ਦਈਏ ਵਹਿੜਾ ਦੋਵੇਂ ਕਬੂਤਰੀ।
ਹਾਂ ਬਹੁਤ ਸੋਹਣਾ ਥਣ ਆ, ਠੀਕ ਆ ਜੀ, ਮੁੱਠੀ ਮੁੱਠੀ ਥਣ ਆ ਵੱਛੀਆਂ ਨੂੰ, ਬਾਕੀ ਤੁਹਾਡੇ ਸਾਹਮਣੇ ਆ, ਠੀਕ ਆ ਜੀ।
ਹਾਂ, ਕਰਮ ਵਾਲੀ ਤੇ
ਸ਼ੇਪ, ਆਕਾਰ, ਸਾਈਜ਼ ਥਣ ਦਾ ਵੇਖੋ, ਬਹੁਤ ਪਿਆਰਾ ਥਣ ਆ।
ਹਾਂ
ਕਿਸੇ ਭਰਾ ਨੇ ਦੋ ਪਾਸੇ ਬੈਠ ਕੇ ਚਵਾਈ ਕਰਨੀ ਹੈ ਤਾਂ ਬੜੀ ਸੌਖੇ ਤਰੀਕੇ ਨਾਲ ਕਰ ਸਕਦੇ ਹੋ।
ਨਾ ਤੁਰਦੇ ਵੀ ਵੇਲੇ ਹਾਂ ਭਲਵਾਨਾ ਕੋ ਨਹੀਂ।
ਹਾਂ
ਇਹਨੂੰ ਆਂਦੇ ਜੇ ਫਿਕਸ ਆਰਡਰ।
ਆਹ ਹੀ ਫਿਕਸ ਆਰਡਰ ਵੇਖੋ, ਕੋਈ ਟੁੱਟਵਾਂ ਚੱਡਾ ਨਹੀਂਗਾ। ਤੇ ਨਾੜ ਵੇਖੋ ਤੁਸੀਂ ਦੀਂਦੀ ਜਿਵੇਂ ਮੇਲਿਆਂ ਵਾਲੀ, ਬਿਲਕੁਲ ਕੰਪੀਟੀਸ਼ਨ ਵਾਲੀ ਸ਼ਾਈ ਹੈ।
ਰਾਜ ਇੱਕ ਹੋਰ ਚੱਕਰ ਆ, ਕੋਈ ਇੱਕ ਟਾਈਮ ਖਾਲੀ ਕਰ ਜੇ ਦੂਜੇ ਟਾਈਮ ਨੂੰ ਉਹਦੇ ਨੂੰ ਫਿਰ ਫੁੱਟਬਾਲ ਹੀ।
ਹਾਂ ਹਾਂ, ਤੇ ਟਾਈਮ ਤੋਂ ਟਾਈਮ ਇਹੋ ਕੁਝ ਹੀ ਆ।
ਹਾਂ, ਇਹ ਨਹੀਂ ਵੀ ਕੋਈ ਟਾਈਮ ਇਹੋ ਕੁਛ ਹੀ ਹੋਣਾ।
ਠੀਕ ਆ।
ਇਹ ਨਾ ਕੋਈ ਆਖੇ ਕੋਈ ਜੱਜ ਕਰ ਲੇ ਵੀ ਪਤਾ ਨਹੀਂ ਸਵੇਰੇ ਚੋਈ ਆ ਕਿ ਨਹੀਂ, ਇਹ ਗੱਲਾਂ ਨਹੀਂ ਗਿਆ।
ਆ ਆ ਆ ਲਓ ਜੀ,
ਇਹ ਫੁੱਟਬਾਲ ਇਸ ਤਰ੍ਹਾਂ ਹੀ ਚੱਲੂ, ਇਹ ਟਾਈਮ ਤੋਂ ਟਾਈਮ ਫੁੱਟਬਾਲ ਕੇਕ ਵਾਲਾ ਵਾ।
ਠੀਕ ਆ ਵੀਰੇ। ਲਓ ਵੀ ਚੈੱਕ ਕਰੋ, ਬਾਕੀ ਵੇਨ, ਬਾਡੀ ਸਟਰਕਚਰ ਉੱਪਰੋਂ ਬਿਲਕੁਲ ਫਲੈਟ, ਬੂਥੀ ਬਿਲਕੁਲ ਛੋਟਾ ਕੰਨ, ਬੋਦੀ। ਇਹ ਜਿਹੜੀ ਦੋਸਤੋ ਇਹਦੀ ਮਾਰਕਿੰਗ ਤੁਸੀਂ ਨੋਟ ਕਰ ਹੀ ਲਈ ਹੈ, ਬਲੈਕ ਦੇ ਵਿੱਚ ਵਾਈਟ, ਪੇਟ ਵਾਲੇ ਪਾਸੇ ਲੱਤਾਂ, ਲੈਗ, ਤੇ ਇਹ ਜਿਹੜੀ ਮਾਰਕਿੰਗ ਦੇ ਵਿੱਚ ਆ, ਠੀਕ ਆ ਜੀ। ਥਣ ਬਹੁਤ ਪਿਆਰਾ, ਮੁੱਠੀ ਮੁੱਠੀ ਥਣ, ਆਪਾਂ ਇਸ ਵੈੜ ਨੂੰ ਕਹਿ ਸਕਦੇ ਵੀ ਮੁੱਠੀ ਮੁੱਠੀ ਥਣ ਲੱਗਾ, ਠੀਕ ਆ ਜੀ। ਬਹੁਤ ਵਧੀਆ ਚਵਾਈ ਚੰਗੀ ਕਰਾ ਜੂਗੀ, ਥਣ ਤੋਂ ਅੰਦਾਜ਼ਾ ਲਾ ਲਓਗੇ ਤੁਸੀਂ।
ਬਾਕੀ ਜਿਹਨੇ ਚਾਰ ਰੱਖਣੀਆਂ ਨਾ, ਇਹ ਦੋਵੇਂ ਵੜੇ ਰੱਖ ਲੈ।
ਹਾਂਜੀ ਬਹੁਤ ਪਿਆਰੀ ਵੈੜ ਆ।
ਜ਼ਿਆਦਾ ਨੂੰ ਪੱਠੇ ਪਾਉਣ ਦੀ ਲੋੜ ਹੀ ਨਹੀਂ।
ਵਾਕਿਆ ਇੱਕ ਕੰਪੀਟੀਸ਼ਨ ਵਰਗੀ ਸ਼ੈ ਆ ਵੀ ਜਿਵੇਂ ਮੇਲਿਆਂ ਮੂਲੇ 'ਚ ਵੇਖਦੇ ਚੱਡੇ ਦੀ ਬਣਤਰ ਵੇਖਦੇ।
ਹਾਂ, ਉਸ ਤਰ੍ਹਾਂ ਦੀ ਕੋਈ ਫਾਲਤੂ ਪੇਟ ਨਹੀਂਗਾ, ਜੋ ਚਾਹੀਦੇ ਆ ਸਾਰੇ ਕਰੈਕਟਰ ਹੈਗੇ ਇਹਦੇ ਚ।
ਲਓ ਵੀ ਠੀਕ ਆ ਜੀ। ਹਾਂ ਲਓ ਵੀ 23 ਤੋਂ ਪਲੱਸ ਤੇ 25 ਦੇ ਵਿਚਕਾਰ ਜਿਹੜਾ ਦੁੱਧ ਇਸ ਮੌਕੇ ਤਿਆਰ, 5 ਦਿਨਾਂ ਦੀ ਸੂਈ ਹੈ ਸਾਰੀ। ਮੈਲੇ ਮੂਲੇ ਤੋਂ ਚੱਲ ਕੇ ਨਤੀਜੇ ਕੁਝ ਹੋਰ ਹੋਣਗੇ, ਠੀਕ ਆ। ਬਾਕੀ ਬਹੁਤ ਸੋਹਣੀ ਪਾੜ ਵਾਲਾ ਚੱਡਾ ਬਿਲਕੁਲ ਫਾੜੀ ਵਾਲਾ, ਤੇ ਬੈਕ ਸਾਈਡ ਤੋਂ ਤੁਹਾਨੂੰ ਆਪਾਂ ਜਿਹੜਾ ਹਵਾਨੇ ਚੱਡੇ ਦੀ ਬਣਤਰ ਦਿਖਾ ਰਹੇ ਆ। ਸੋ ਦੁੱਧ ਚੰਗਾ ਚਵਾ ਜੂਗੀ। ਫਾਈਨਲੀ ਜਿਹੜੀ ਆਪਾਂ ਇੱਕ ਗੱਲ ਕਰਦੇ ਆ, ਦੁੱਧ ਚੰਗਾ ਭਰਾ ਜੂਗੀ, ਸਟਾਰਟਿੰਗ ਚੰਗੀ ਆ ਵੈੜ ਦੀ। ਮਗਰ ਵੱਛਾ ਬਹੁਤ ਵਧੀਆ, ਜ਼ਬਰਦਸਤ ਮਗਰ ਵੱਛਾ ਜੀ, ਠੀਕ ਆ। ਅੱਛਾ ਗੋਪੀ ਵੀਰੇ, ਕੀ ਮੁੱਲ ਇਸ ਵੈੜ ਦੀ, ਕੀ ਡਿਮਾਂਡ ਰਹੂਗੀ?
ਮੁੱਲ ਤਾਂ ਜੀ ਕਹਿੰਦਾ ਵੀ ਸੇਮ ਹੀ ਕਰ ਲਈਏ, ਪਰ ਨਹੀਂ, ਜਾਂ ਆਪਾਂ ਜਿੱਥੇ ਆਪਾਂ ਨੂੰ ਕੋਈ ਜਲ ਪਾਣੀ ਮਿਲਦਾ ਵਾ, ਇਹਦਾ ਰੇਟ ਕਰ ਲਈਏ ਇੱਕ 5 ਲੱਖ, ਇਹਦਾ 3000 ਲੱਖ ਮਾਨਤਾ 97,000 ਦੀ,
ਹਾਂ 97, ਠੀਕ ਆ। ਲਓ ਵੀ 97,000 ਦੀ। ਬਾਕੀ ਹੋਰ ਵੇਖਣਾ ਹੋਰ ਵੀ ਕਰਦੀ ਮਾਨਤਾਨ ਕੋਈ ਨਹੀਂ।
95 ਦੀ ਹਾਂ ਨਾ ਕਰ ਦਿੰਦੇ ਲਾਸਟ ਟਾਈਮ ਗਾੜੀ 95।
ਆਹੋ ਲੈਸ ਲੂਸ ਕਰਕੇ ਦੇ ਦਿਓ ਕੇ।
ਹਾਂ, ਪਰ ਬਾਕੀ ਇਹਨਾਂ ਵੀ ਜਿਹੜਾ ਆ ਕੇ ਥੱਲੇ ਬਹਿ ਗਿਆ ਦੋ ਟਾਈਮ ਜਿਹਨੇ ਚੋਲੀ, ਉਹ ਤਾਂ ਨਹੀਂ ਹੋਰ ਕੋਈ ਵਹਿਣ ਦੇਗਾ।
ਆਹ ਆਹ ਹਾਂ ਲਓ ਵੀ ਢਾਂਚਾ ਢੂੰਚਾ ਚੈੱਕ ਕਰੋ, ਠੀਕ ਆ ਜੀ। ਵੀ ਬਹੁਤੀ ਗੱਲਬਾਤ ਵੱਖਰੀ ਹੋਈ ਪਈ ਆ ਚੱਡੇ ਲੇਵੇ ਵਾਲੇ ਪਾਸਿਓਂ, ਤਾਂ ਬਿਲਕੁਲ ਐਵੇਂ ਨਹੀਂ ਆਪਾਂ ਕਹਿਤਾ ਵੀ ਮੇਲੇ ਵਾਲਾ ਹੀ ਚੱਡਾ ਤਾਂ ਬਣਿਆ ਥਣਿਆ। ਮੇਰਾ ਭਰਾ ਕੋਈ ਟਾਈਮ ਤੋਂ ਟਾਈਮ ਹੀ ਆਪਦਾ ਇੱਥੇ ਆਣ ਕੇ ਵੇਖ ਲੇ।
ਇੱਧਰ ਵੇਖ ਲਓ, ਨਹੀਂ ਤਾਂ ਬੱਚਾ ਹੱਥ ਲਾਈ ਜਾਂਦਾ ਲਾ
ਹਾਂ ਲਾ ਦੇ ਪੁੱਤ, ਲਾ ਦੇ, ਦਿਖਾ ਦੇ, ਆ ਲੈ, ਠੀਕ ਆ। ਇਹਨੂੰ ਆਂਦੇ ਵੀ ਬੱਚਾ ਵੀ ਖੇਡੀ ਜਾ ਸਕਦਾ ਇਹਦੇ ਨਾਲ ਹੈ, ਵੀ ਕੋਈ ਗਰਮ ਨਹੀਂ ਕਰਮ ਵਾਲੀ, ਠੰਡੀ ਧੀਰੀ ਸੀਲ ਸਲਾਗਾ।
ਖੇਡੀ ਜਾ ਸਕਦਾ।
ਤੇ 97 ਦੀ ਐਂਡ ਤੁਹਾਡੇ 95 ਦੀ ਹੈ।
95 ਦੀ ਦੇ ਦਾਂਗੇ।
ਲਓ ਵੀ ਲੈਸ ਲੂਸ ਕਰਕੇ ਜਿਹੜੀ 95,000 ਦੀ ਭਰਾਵੋ ਇਹ ਮਿਲ ਜੂਗੀ, ਠੀਕ ਆ।
ਤੇ ਇੱਕ ਗਰੰਟੀ ਆ, ਚੋਣ ਵਾਲੀਆਂ ਨੀਂਦਰਾਂ ਹੀ।
ਆਹ ਹਾਂ
ਹਾਂ, ਇਹ ਨਹੀਂ ਕਿ ਇਧਰੋਂ ਮਾਰ ਕੇ ਪਾਸਾ ਵੀ ਦਵਾ ਦਵ ਮੁੱਕ ਜਾਵੇ ਤੋਂ ਨਜ਼ਾਰੇ ਆਉਣ ਵਾਲੀਆਂ ਗੱਲਾਂ।
ਠੀਕ ਆ, ਠੀਕ ਆ, ਠੀਕ ਆ। ਲਓ ਵੀ ਇਹ ਦੋਸਤੋ ਅੱਜ ਦੋਵੇਂ ਨਗ ਗੋਪੀ ਵੀਰ ਹੋਣਾਂ ਦੇ ਕੋਲੇ ਵਿਕਾਊ ਆ। ਸੋ ਵਹਿੜਾਂ ਤੁਸੀਂ ਦੇਖ ਲੀਆਂ ਨੇ। ਇਧਰੋਂ ਤੁਹਾਨੂੰ ਸੱਜੇ ਖੱਬੇ ਪਾਸੇ ਆਪਾਂ ਇੱਕ ਵਾਰੀ ਫੇਰ ਮਾੜਾ ਸਾਈਜ਼ ਵਿਖਾ ਦਈਏ ਥਣਾਂ ਦਾ। ਆਹ ਦੇਖੋ, ਠੀਕ ਆ ਵੀਰੇ। ਲਓ ਵੀ ਗੋਪੀ ਵੀਰੇ, ਇੱਕ ਨੰਬਰ ਆਪਦੇ ਭੈਣ ਭਰਾਵਾਂ ਨਾਲ ਕਰੀਏ ਸਾਂਝੇ।
9915 80777 98771 84848।
ਠੀਕ ਆ ਵੀਰੇ। ਲਓ ਵੀ ਦੋਵੇਂ ਨੰਬਰ ਦੋਸਤੋ ਸਕਰੀਨ ਦੇ ਉੱਪਰ ਚੱਲਣਗੇ, ਨੰਬਰਾਂ ਤੇ ਕਾਲ ਕਰਕੇ ਤੁਸੀਂ ਵਧੇਰੇ ਗੱਲਬਾਤ ਕਰ ਲਿਓ। ਸੂਏ ਸਵਾਏ ਪਸ਼ੂ ਆ, ਠੀਕ ਆ ਜੀ। ਬਾਕੀ ਗੱਭਣ ਤਾਂ ਹੈ ਨਹੀਂਗੇ। ਇੱਥੇ ਆਣ ਕੇ ਜਿੰਨਾ ਜਿੰਨਾ ਦੁੱਧ ਦੱਸਿਆ ਓਨੇ ਦੀ ਤਸੱਲੀ ਕਰ ਲਿਓ ਜੇ, ਠੀਕ ਆ ਜੀ। ਇੱਕ ਟਾਈਮ ਕਿਸੇ ਭਰਾ ਨੇ ਵੀਡੀਓ ਕਾਲ ਤੇ ਕਰਾਉਣੀ, ਦੂਰ ਨੇੜਿਓਂ ਨਹੀਂ ਆ ਸਕਦਾ, ਤੇ ਇੱਕ ਟਾਈਮ ਇੱਥੇ ਆਣ ਕੇ ਜ਼ਰੂਰ ਕਰਿਓ ਤਸੱਲੀ।
ਕਿਰਾਇਆ ਭਾੜਾ ਨਹੀਂ ਪੈਂਦਾ, ਜੋ ਗੱਲਾਂ ਦੱਸੀਆਂ ਨਿਕਲਣਗੀਆਂ।
ਹਾਂ ਹਾਂ
ਤੇ ਚੋਣ ਵਾਲੀਆਂ ਦੀ ਗੱਲ ਹੁੰਦੀ ਆ ਵੀ ਜਿਹੜਾ ਆਪਣਾ ਕੋਈ ਚੁਆਈ ਨਾ ਮਾੜੀ ਹੋਵੇ, ਉਹਦੀਆਂ ਆਪਣੀਆਂ ਗਰੰਟੀਆਂ।
ਬਸ ਠੀਕ ਆ,
ਹਾਂ, ਕੋਈ ਜਦੋਂ ਚੋਗ ਆਖੂਗਾ ਵੀ ਜੋ ਵੀਡੀਓ 'ਚ ਦੱਸਿਆ ਉਹਦੇ ਨਾਲੋਂ 10 ਗੁਣਾ ਵੱਧ ਨਿਕਲਿਆ, ਘੱਟ ਨਹੀਂ।
ਸਵਾਦ ਆਉਂਦਾ ਫੇਰ ਹੀ ਹਨਾ ਕੰਮ ਦਾ।
ਹਾਂ, ਫੇਰ ਸਵਾਦ ਆਉਂਦਾ।
ਬਿਲਕੁਲ ਜੀ।
ਗੱਲਾਂ ਤੇ ਆਪਾਂ ਵੀਡੀਓ 'ਚ ਕਰ ਹੀ ਲੈਂਦੇ ਹਾਂ।
ਹਾਂ ਲਓ ਵੀ ਇਹ ਗੱਲਬਾਤ ਆ, ਠੀਕ ਆ ਜੀ। ਤੇ ਦੋ ਵਹਿੜਾਂ ਬਾਕੀ ਪਸੰਦ ਆ ਜਾਣਗੀਆਂ ਤੁਹਾਨੂੰ, ਜਿਹੜੇ ਭਰਾ ਨੇ ਇੰਨੇ ਕੁ ਪੈਸੇ ਲਾਉਣੇ ਆ ਤੇ 25 28 27 30 ਲੀਟਰ ਵਾਲਾ ਪਸ਼ੂ ਲੱਭ ਰਹੇ ਹੋ ਤੁਸੀਂ, ਤੇ ਚੰਗੀਆਂ ਵਹਿੜਾਂ ਨੇ, ਦੁੱਧ ਚਵਾਉਣਾ ਚਾਹੀਦਾ ਇਹਨਾਂ ਨੂੰ, ਠੀਕ ਆ ਜੀ। ਚੰਗੀ ਸੇਵਾ ਰਵੇ ਕਿਸੇ ਸੱਜਣ ਵੀਰ ਦੀ, ਤੇ ਉਮੀਦ ਚੰਗੇ ਲਈ ਕੀਤੀ ਜਾਂਦੀ ਆ। ਚੰਗੇ ਪਸ਼ੂ ਆ, ਕੱਦ ਕਾਠ ਦੀਆਂ ਵੱਡੀਆਂ ਨੇ, ਕੋਈ ਛੋਟੀ ਸਮੱਧਰ ਕੱਦ ਦੇ ਵਿੱਚ ਨਹੀਂ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।